ਸੋ ਨਮਸਕਾਰ, ਮੈਂ ਹਾਂ Sandeep Choudhary, ਤੁਸੀਂ ਬਣੇ ਹੋਏ ਹੋ News eighty-nine Punjab ਦੇ ਨਾਲ। ਸੋ ਅੱਜਕੱਲ ਸਭ ਨੂੰ ਪਤਾ ਹੀ ਹੈ ਕਿ ਨੌਜਵਾਨ ਪੀੜ੍ਹੀ ਨੂੰ ਵਿਦੇਸ਼ ਜਾਣ ਦਾ ਕਿੰਨਾ ਚਾਅ ਲੱਗਿਆ ਹੋਇਆ ਤੇ ਹਰੇਕ ਕੋਈ ਇਹ ਚਾਹੁੰਦਾ ਹੈ ਕਿ ਮੈਂ ਵਿਦੇਸ਼ ਦੇ ਵਿੱਚ ਜਾ ਕੇ ਆਪਣੇ ਮਾਪੇ ਦੇ ਸੁਪਨੇ ਪੂਰੇ ਕਰਾਂ। ਸੋ ਉਹਨਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਕਈ ਇਮੀਗ੍ਰੇਸ਼ਨਸ ਆਫਿਸ ਜਿਹੜੇ ਹੈ ਪੂਰੇ ਪੰਜਾਬ ਦੇ ਵਿੱਚ ਖੁੱਲੇ ਹੋਏ ਹੈ। ਕੋਈ ਤਰ੍ਹਾਂ ਤਰ੍ਹਾਂ ਦੀਆਂ ਆਫਰਾਂ ਦਿੰਦਾ, ਕੋਈ ਤਰ੍ਹਾਂ ਤਰ੍ਹਾਂ ਦੀਆਂ ਇੰਟਰਵਿਊਜ਼ ਵੀ ਦਿੰਦੇ ਹੈ, ਲੇਕਿਨ ਫ੍ਰੀ ਦੇ ਵਿੱਚ ਸਲਾਹ ਸ਼ਾਇਦ ਹੀ ਕੋਈ ਇਮੀਗ੍ਰੇਸ਼ਨ ਆਫਿਸ ਦਿੰਦਾ ਹੋਵੇ ਬੱਚਿਆਂ ਨੂੰ। ਸੋ ਅੱਜ ਸਾਡੇ ਸਟੂਡੀਓ ਦੇ ਵਿੱਚ ਇੱਕ ਖਾਸ ਮਹਿਮਾਨ ਤੁਹਾਨੂੰ ਮਿਲਾਨ ਜਾ ਰਹੇ ਹਾਂ, ਜੋ ਸਪੈਸ਼ਲ ਟਾਈਮ ਕੱਢ ਕੇ ਆਸਟਰੇਲੀਆ ਤੋਂ ਸਾਡੇ ਰਾਜਪੁਰਾ ਸ਼ਹਿਰ ਦੇ ਵਿੱਚ ਆਇਆ, ਸਾਡੇ News eighty-nine ਦੇ ਸਟੂਡੀਓ ਦੇ ਵਿੱਚ ਇਸ ਟਾਈਮ ਮੌਜੂਦ ਹੈ। ਸਾਡੇ ਨਾਲ ਇਸ ਟਾਈਮ ਮੌਜੂਦ ਹੈ ਪੁਨੀਤ ਗੁਪਤਾ ਜੀ, ਜੋ ਕਿਸੇ ਟਾਈਮ ਰਾਜਪੁਰਾ ਦੇ ਵਿੱਚ ਰਹਿ ਕੇ ਬੱਚਿਆਂ ਨੂੰ ਆਈਲੈਟਸ ਦੀ ਤਿਆਰੀ ਕਰਾਉਂਦੇ ਸੀ, ਬੱਚਿਆਂ ਨੂੰ ਵਿਦੇਸ਼ ਬੜੀ ਮਿਹਨਤ ਕਰਾ ਕੇ ਜਿਨ੍ਹਾਂ ਨੇ ਉਹਨਾਂ ਦੇ ਸੁਪਨੇ ਪੂਰੇ ਕੀਤੇ ਆ ਤੇ ਅੱਜ ਕਈ ਬੱਚੇ ਜਿਹੜੇ ਹੈ ਵਿਦੇਸ਼ ਦੇ ਵਿੱਚ ਆਪਣੇ ਮਾਪੇ ਦਾ ਸੁਪਨਾ ਵੀ ਪੂਰਾ ਕਰ ਰਹੇ ਹੈ ਤੇ ਕਾਫੀ ਪੈਸਾ ਜਿਹੜਾ ਹੈ ਉਹ ਆਪਣੇ ਘਰ ਭੇਜਦੇ ਆ ਤੇ ਕਾਫੀ ਵਧੀਆ ਰੋਜ਼ਗਾਰ ਕਰ ਰਹੇ ਆ। ਸੋ ਪੁਨੀਤ ਜੀ ਦੇ ਬਾਰੇ ਮੈਂ ਤੁਹਾਨੂੰ ਦੱਸ ਦਵਾਂ ਕਿ ਹੈੱਡ ਸਟਾਰਟ ਨਾਮ ਦਾ ਇੱਕ ਇੰਸਟੀਚਿਊਟ ਚਲਾਇਆ ਕਰਦੇ ਸੀ। ਸ਼ਾਇਦ ਜਦ ਮੈਂ ਹੈੱਡ ਸਟਾਰਟ ਦਾ ਨਾਮ ਲਵਾਂ ਤਾਂ ਤੁਹਾਨੂੰ ਪੁਨੀਤ ਜੀ ਦੀ ਜਿਹੜੀ ਤਸਵੀਰ ਆ ਉਹ ਬਿਲਕੁਲ ਕਲੀਅਰ ਹੋ ਜਾਏਗੀ, ਮੈਨੂੰ ਇਸ ਤੋਂ ਅੱਗੇ ਦੱਸਣ ਦੀ ਲੋੜ ਨਾ ਵੀ ਪਵੇ ਕਿ ਪੁਨੀਤ ਜੀ ਕਿਸ ਸ਼ਖਸੀਅਤ ਦਾ ਨਾਮ ਹੈ। ਸੋ ਸਵਾਗਤ ਕਰਦੇ ਹਾਂ, ਸਪੈਸ਼ਲ ਆਸਟਰੇਲੀਆ ਤੋਂ ਆਏ ਹੈ, ਆਸਟਰੇਲੀਆ ਦੇ ਵਸਨੀਕ ਬਣ ਚੁੱਕੇ ਆ, ਰਹਿਣ ਵਾਲੇ ਰਾਜਪੁਰੇ ਦੇ ਸੀਗੇ ਤੇ ਸਾਡੇ ਅੱਜ ਸਟੂਡੀਓ ਦੇ ਵਿੱਚ ਮੌਜੂਦ ਹੈ। ਪੁਨੀਤ ਜੀ, ਮੈਂ ਤੁਹਾਡਾ ਸਵਾਗਤ ਕਰਦਾ।
Thank you.
ਸੋ ਅੱਜ ਪੁਨੀਤ ਜੀ ਤੁਹਾਨੂੰ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਦੱਸਣਗੇ ਜੋ ਸ਼ਾਇਦ ਤੁਹਾਨੂੰ ਅੱਜ ਤੱਕ ਕਿਸੇ ਵੀ ਇਮੀਗ੍ਰੇਸ਼ਨ ਕੰਸਲਟੈਂਟ ਜਾਂ ਫਿਰ ਇਮੀਗ੍ਰੇਸ਼ਨ ਆਫਿਸ ਨੇ ਨਾ ਕਿਸੇ ਨੇ ਦੱਸੀ ਹੋਵੇ, ਕਿਉਂਕਿ ਮੁਫਤ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਕੋਈ ਪਾਣੀ ਤੱਕ ਨਹੀਂ ਪਿਲਾਉਂਦਾ ਤੇ ਅੱਜ ਪੁਨੀਤ ਜੀ ਆਸਟਰੇਲੀਆ ਤੋਂ ਆ ਕੇ ਬੱਚਿਆਂ ਨੂੰ ਇੱਕ ਇਹੋ ਜਿਹਾ ਗਿਆਨ ਕਹਿ ਸਕਦੇ ਹਾਂ ਆਪਾਂ, ਇਹੋ ਜਿਹੀ ਟਿਪਸ ਦੇਣਗੇ ਕਿ ਜੋ ਤੁਹਾਡੇ ਧਿਆਨ ਦੇ ਵਿੱਚ ਆਣਗੀ। ਜੇ ਤੁਹਾਨੂੰ ਇਹ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਗਾਤਾਰ ਸ਼ੇਅਰ ਕਰਦੇ ਰਹੋ। ਸਾਡੇ ਨਾਲ ਮੌਜੂਦ ਹੈ ਪੁਨੀਤ ਜੀ, ਆਪਾਂ ਪੁਨੀਤ ਜੀ ਨਾਲ ਗੱਲ ਕਰਾਂਗੇ। ਪੁਨੀਤ ਜੀ, ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ। ਪਹਿਲਾਂ ਤੁਸੀਂ ਹੈੱਡ ਸਟਾਰਟ ਨਾਮ ਦਾ ਇੱਕ ਇੰਸਟੀਚਿਊਟ ਚਲਾਉਂਦੇ ਸੀ, ਬੱਚਿਆਂ ਨੂੰ ਕਾਫੀ ਫਾਇਦਾ ਹੋਇਆ ਉਸ ਚੀਜ਼ ਦਾ ਤੇ ਕਾਫੀ ਟਾਈਮ ਬਾਅਦ ਤੁਸੀਂ ਇੰਡੀਆ ਆਏ ਹੋ ਤੇ ਤੁਸੀਂ ਕਿਹਾ, ਸਾਡੇ ਨਾਲ ਗੱਲ ਕੀਤੀ ਕਿ ਅਸੀਂ ਕੁਝ ਇਹੋ ਜਿਹਾ ਕਰਨਾ ਚਾਹੁੰਦੇ ਹਾਂ ਕਿ ਜੋ ਸਾਡੇ ਬੱਚਿਆਂ ਦੇ ਕੰਮ ਆ ਸਕੇ। ਸੋ ਕਿਆ ਹੈ ਤੁਹਾਡੀ ਕੰਪਨੀ?
ਹਾਂਜੀ, ਅ, ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਅ, ਰਾਜਪੁਰਾ ਤੋਂ ਹੀ ਹਾਂ ਮੈਂ। ਮੇਰਾ ਨਾਮ ਪੁਨੀਤ ਗੁਪਤਾ ਹੈ। ਆਸਟ੍ਰੇਲੀਆ ਦੇ ਮੈਲਬਨ ਸ਼ਹਿਰ ਦੇ ਵਿੱਚ ਮੈਂ ਰਹਿ ਰਿਹਾ ਪਿਛਲੇ ਪੰਦਰਾਂ ਸਾਲਾਂ ਤੋਂ ਤੇ ਅਸੀਂ ਇੱਕ ਕੰਪਨੀ ਰਨ ਕਰਦੇ ਹਾਂ ਉੱਥੇ ਜਿਸ ਦਾ ਨਾਮ ਹੈ ਸੈਂਗੁਇਨ ਮਾਈਗ੍ਰੇਸ਼ਨ। ਸੈਂਗੁਇਨ ਇੱਕ ਇੰਗਲਿਸ਼ ਦਾ ਵਰਡ ਹੈ, ਸ਼ਾਇਦ ਤੁਹਾਨੂੰ ਸੁਣ ਕੇ ਥੋੜਾ ਜਿਹਾ ਡਿਫਿਕਲਟ ਵਰਡ ਲੱਗ ਰਿਹਾ ਹੋਵੇਗਾ, ਬਟ ਇਹਦਾ ਬੜਾ ਵਧੀਆ ਪੰਜਾਬੀ ਦੇ ਵਿੱਚ ਮੀਨਿੰਗ ਹੈ। ਕਿਉਂਕਿ ਮੈਂ ਪਹਿਲਾਂ ਇੰਗਲਿਸ਼ ਪੜ੍ਹਾਉਂਦਾ ਸੀ, ਸੋ ਇਸ ਕਰਕੇ ਮੈਨੂੰ ਸੀਗਾ ਕਿ ਕੋਈ ਮੈਂ ਵਧੀਆ ਜਾਂ ਮੀਨਿੰਗਫੁਲ ਨਾਮ ਰੱਖਾਂ ਕੰਪਨੀ ਦਾ। ਸੋ ਸੈਂਗੁਇਨ ਦਾ ਪੰਜਾਬੀ ਦੇ ਵਿੱਚ ਆਪਾਂ ਕਹਿ ਲਈਏ ਤਾਂ ਇਹਦਾ ਮੀਨਿੰਗ ਹੈ ਚੜ੍ਹਦੀ ਕਲਾ। ਸੋ ਸੈਂਗੁਇਨ ਮਾਈਗ੍ਰੇਸ਼ਨ ਕੰਪਨੀ ਦਾ ਨਾਮ ਹੈ। ਮੈਲਬਨ ਤੋਂ ਇਹ ਕੰਪਨੀ ਸ਼- ਦੀ ਸ਼ੁਰੂਆਤ ਹੋਈ ਸੀ ਫਰਵਰੀ ਦੋ ਹਜ਼ਾਰ ਉੱਨੀ ਦੇ ਵਿੱਚ, ਕੋਵਿਡ ਤੋਂ ਪਹਿਲਾਂ, ਤੇ ਹੁਣ ਸਾਨੂੰ ਪੰਜ ਸਾਲ ਹੋ ਗਏ ਇਸ ਕੰਪਨੀ ਨੂੰ ਚਲਾਉਂਦੇ ਹੋਏ। ਤੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਦੱਸਦੇ ਹੋਏ ਕਿ ਉਹਦੇ ਹੁਣ ਸਾਡੇ ਤਿੰਨ ਆਫਿਸ ਨੇ। ਅ, ਮੈਲਬਨ ਦੇ ਵਿੱਚ ਦੋ ਆਫਿਸ ਨੇ ਔਰ ਇੱਕ ਐਡੀਲੇਡ ਦੇ ਵਿੱਚ ਆਫਿਸ ਹੈ ਸਾਡਾ।
ਅਹ ਪੁਨੀਤ ਜੀ, ਕਿੰਨਾ ਕਿੰਨੇ ਸਾਲ ਹੋ ਗਏ ਆ ਤੁਹਾਨੂੰ ਜਿਹੜਾ ਹੈ ਇੰਡੀਆ ਤੋਂ ਗਏ ਹੋਏ ਤੇ ਆਸਟ੍ਰੇਲੀਆ ਦੇ ਵਿੱਚ ਜਿਹੜੀ ਸੇਵਾਵਾਂ ਤੁਸੀਂ ਅੱਜ ਵੀ ਨਿਭਾ ਰਹੇ ਹੋ, ਉਸ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ।
ਅ, ਸੰਦੀਪ ਜੀ, ਮੈਂ ਦੋ ਹਜ਼ਾਰ ਨੌਂ ਦੇ ਵਿੱਚ ਆਸਟ੍ਰੇਲੀਆ ਮੂਵ ਕਰ ਗਿਆ ਸੀ ਪਰਮਨੈਂਟਲੀ ਤੇ ਮੈਂ ਮੈਲਬਨ ਦੇ ਵਿੱਚ ਹੀ ਗਿਆ ਸੀ ਔਰ ਮੈਂ ਟਿਲ ਡੇਟ ਉੱਥੇ ਹੀ ਰਹਿ ਰਿਹਾ ਹਾਂ। ਤੇ ਆਪਣਾ ਮੈਂ ਉੱਥੇ ਗਿਆ ਸੀਗਾ ਅ, ਇੱਕ ਸਟੱਡੀ ਵੀਜ਼ਾ ਤੇ, ਬਟ ਹੌਲੀ ਹੌਲੀ ਪਰਮਨੈਂਟ ਰੈਜ਼ੀਡੈਂਸੀ ਆਬਟੇਨ ਕੀਤੀ ਤੇ ਫਿਰ ਮੈਨੂੰ ਉਹ ਜਰਨੀ ਜਿਹੜੀ ਸੀਗੀ ਉਹ ਵਧੀਆ ਲੱਗੀ। ਤੇ ਮੈਨੂੰ ਹੋਇਆ ਕਿ ਕਿਉਂਕਿ ਮੈਂ ਇਹ ਕੰਮ ਇੰਡੀਆ ਦੇ ਵਿੱਚ ਵੀ ਹੈਲਪ ਕਰ ਰਿਹਾ ਸੀ ਲੋਕਾਂ ਦੀ, ਉਹਨਾਂ ਨੂੰ ਪੀਆਰ ਲੈਣ ਦੇ ਵਿੱਚ ਔਰ ਹੋਰ ਵੀਜ਼ਾ ਲੈਣ ਦੇ ਵਿੱਚ, ਤਾਂ ਮੈਂ ਸੋਚਿਆ ਕਿ ਕਿਉਂ ਨਾ ਇਸ ਨੂੰ ਮੈਂ ਆਪਣਾ ਇੱਕ ਪ੍ਰੋਫੈਸ਼ਨ ਦੇ ਰੂਪ ਦੇ ਵਿੱਚ ਅਪਣਾਵਾਂ। ਸੋ ਮੈਂ ਆਪਣਾ ਮਾਈਗ੍ਰੇਸ਼ਨ ਲਾਅ ਦਾ ਕੋਰਸ ਕੀਤਾ ਉੱਥੇ ਵਿਕਟੋਰੀਆ ਯੂਨੀਵਰਸਿਟੀ ਤੋਂ ਤੇ ਮੈਨੂੰ ਆਪਣਾ ਸਕਸੈਸਫੁਲੀ ਕੰਪਲੀਸ਼ਨ ਤੋਂ ਬਾਅਦ ਮੈਨੂੰ ਆਪਣਾ ਲਾਇਸੈਂਸ ਮਿਲ ਗਿਆ। ਸੋ ਮੈਂ ਉੱਥੇ ਜੌਬ ਕੀਤੀ ਇੱਕ ਰੈਪਿਊਟਿਡ ਕੰਪਨੀ ਦੇ ਵਿੱਚ, ਜਿਹੜੀ ਇਸ ਮਾਈਗ੍ਰੇਸ਼ਨ ਦੇ ਵਿੱਚ ਬਹੁਤ ਵੱਡਾ ਨਾਮ ਸੀ ਉਸ ਟਾਈਮ ਆਸਟ੍ਰੇਲੀਆ ਦੇ ਵਿੱਚ। ਤੇ ਜਦੋਂ ਮੈਨੂੰ ਲੱਗਿਆ ਕਿ ਮੈਨੂੰ ਕਾਫੀ ਅੱਛਾ ਐਕਸਪੀਰੀਅੰਸ, ਨੌਲੇਜ ਹੋ ਗਈ ਹੈ, ਫਿਰ ਮੈਂ ਨੈਕਸਟ ਸਟੈਪ ਚੁੱਕਿਆ ਜੋ ਕਿ ਮੇਰਾ ਆਪਣੀ ਕੰਪਨੀ ਸਟਾਰਟ ਕਰਨ ਦਾ ਸੀਗਾ ਤੇ ਹੁਣ ਅਸੀਂ ਉਸ ਨੂੰ ਚਲਾ ਰਹੇ ਹਾਂ।
ਸੋ ਪੁਨੀਤ ਜੀ, ਤੁਸੀਂ ਇਹੋ ਜਿਹੇ ਸਮੇਂ ਤੇ ਅੱਜ ਇੰਡੀਆ ਦੇ ਵਿੱਚ ਸਾਡੇ ਸਟੂਡੀਓ ਦੇ ਵਿੱਚ ਤੁਸੀਂ ਇੰਟਰਵਿਊ ਦੇ ਰਹੇ ਹੋ ਜਦ ਆਸਟ੍ਰੇਲੀਆ ਦੇ ਵੀਜ਼ੇ ਬਹੁਤ ਘਟ ਗਏ ਹੈ, ਜੋ ਸਾਨੂੰ ਸੁਣਨ ਨੂੰ ਮਿਲਿਆ ਕਿ ਆਸਟ੍ਰੇਲੀਆ ਦੇ ਵੀਜ਼ੇ ਕਿਉਂ ਇੰਨੇ ਜਿਹੜੇ ਹੈ ਘਟ ਚੁੱਕੇ ਹੈ?
ਹਾਂਜੀ। ਅ, ਸੰਦੀਪ ਜੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਆਸਟ੍ਰੇਲੀਆ ਜਿਹੜੀ ਇੱਕ ਕੰਟਰੀ ਹੈ, ਵੈਸੇ ਤਾਂ ਉਹ ਇਮੀਗ੍ਰੈਂਟਸ ਦੀ ਹੀ ਕੰਟਰੀ ਹੈ। ਉੱਥੇ ਸਾਰੇ ਲੋਕ ਜਿਹੜੇ ਨੇ, ਚਾਹੇ ਉੱਥੇ ਕੋਈ ਵੀ ਰਹਿ ਰਿਹਾ ਅੱਜ ਦੀ ਡੇਟ ਦੇ ਵਿੱਚ, ਉਹ ਬਾਹਰੋਂ ਹੀ ਆਏ ਨੇ। ਉੱਥੇ ਦਾ ਮਤਲਬ ਅੱਜ ਤੋਂ ਦੋ ਸੌ ਸਾਲ ਪਹਿਲਾਂ, ਡੇਢ ਸੌ ਸਾਲ ਪਹਿਲਾਂ ਆਸਟ੍ਰੇਲੀਆ ਖਾਲੀ ਸੀਗਾ ਤੇ ਉੱਥੇ ਬਾਹਰੋਂ ਹੀ ਇੰਗਲੈਂਡ ਤੋਂ, ਯੂਰਪ ਦੀ ਕੰਟਰੀਜ਼ ਤੋਂ ਤੇ ਬਾਅਦ ਦੇ ਵਿੱਚ ਚਾਈਨਾ ਤੇ ਇੰਡੀਆ ਤੋਂ ਲੋਕ ਗਏ ਨੇ। ਆਸਟ੍ਰੇਲੀਆ ਦੀ ਜਿਹੜੀ ਇਮੀਗ੍ਰੇਸ਼ਨ ਪਾਲਿਸੀ ਹੈ, ਬਹੁਤ ਜ਼ਿਆਦਾ ਉਸ ਨੂੰ ਮੈਂ ਕਹਾਂਗਾ ਵੀ ਉਹ ਵੋਲੇਟਾਈਲ ਹੈ, ਉਹ ਬਹੁਤ ਜਲਦੀ ਬਦਲਦੀ ਹੈ। ਸੋ ਕਰੰਟਲੀ ਕੀ ਹੋ ਰਿਹਾ ਹੈ, ਇਹ ਆਸਟ੍ਰੇਲੀਆ ਦੇ ਵਿੱਚ ਨਹੀਂ ਹੋ ਰਿਹਾ, ਇੰਗਲੈਂਡ, ਕੈਨੇਡਾ, ਸਾਰੀ ਕੰਟਰੀਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਹਾਊਸਿੰਗ ਦੀ ਸ਼ਾਰਟੇਜ ਆ ਗਈ।
ਤੇ ਹਾਊਸਿੰਗ ਦੀ ਸ਼ਾਰਟੇਜ ਆ ਗਈ, ਜਿਸ ਕਰਕੇ ਉੱਥੇ ਦੇ ਲੋਕਾਂ ਨੂੰ ਕਿਰਾਏ ਤੇ ਘਰ ਮਿਲਣੇ ਬਹੁਤ ਮੁਸ਼ਕਿਲ ਹੋ ਗਏ।
ਹੂੰ
ਇੱਕ ਘਰ ਦੀ ਜਦੋਂ ਐਡ ਲੱਗਦੀ ਹੈ ਕਿ ਇਹ ਘਰ ਕਿਰਾਏ ਲਈ ਖਾਲੀ ਹੈ, ਸੌ ਸੌ ਦੋ ਦੋ ਸੌ ਲੋਕਾਂ ਦੀ ਐਪਲੀਕੇਸ਼ਨ ਜਾ ਰਹੀ ਹੈ।
ਹੂੰ
ਤਾਂ ਉੱਥੇ ਦੇ ਜਿਹੜੇ ਸਿਟੀਜ਼ਨ ਲੋਕ ਨੇ, ਉਹ ਗਵਰਨਮੈਂਟ ਨੂੰ, ਸਰਕਾਰ ਨੂੰ ਕੋਸ ਰਹੇ ਹੈ।
ਹੂੰ
ਤਾਂ ਸਰਕਾਰ ਨੇ ਕੀ ਕੀਤਾ? ਇੱਕ ਬੜਾ ਈਜ਼ੀ ਫਾਰਮੂਲਾ ਅਪਣਾਇਆ, ਕਿਉਂਕਿ ਸਟੂਡੈਂਟਸ ਨੂੰ ਉਹ ਸੈਕਿੰਡ ਕਲਾਸ ਆਪਾਂ ਕਹਿ ਸਕਦੇ ਹਾਂ ਵੀ ਸਿਟੀਜ਼ਨ ਵਾਂਗੂ ਟਰੀਟ ਕਰਦੇ ਹੈ। ਤਾਂ ਉਹਨਾਂ ਨੇ ਕਿਹਾ ਕਿ ਬਈ ਇਹ ਜਿਹੜੇ ਹਾਊਸਿੰਗ ਕ੍ਰਾਈਸਿਸ ਉਹਨਾਂ ਦੀ ਕੰਟਰੀਆਂ ਦੇ ਵਿੱਚ ਹੋ ਰਿਹਾ, ਇਹ ਸਟੂਡੈਂਟਸ ਕਰਕੇ ਹੋ ਰਿਹਾ, ਇੰਟਰਨੈਸ਼ਨਲ ਸਟੂਡੈਂਟ ਜਿਹੜੇ ਆਉਂਦੇ ਨੇ। ਹਾਲਾਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਉਸ ਤੋਂ ਆਮਦਨ ਹੁੰਦੀ ਹੈ, ਰੈਵਨਿਊ ਮਿਲਦਾ ਹੈ, ਪਰ ਉਹਨਾਂ ਲਈ ਵੀ ਵੋਟਾਂ ਬਹੁਤ ਮੈਟਰ ਕਰਦੀਆਂ।
ਹੂੰ ਹੂੰ
ਸੋ ਉਹਨਾਂ ਨੇ ਇਹ ਕਹਿ ਕੇ ਕਿ ਇਹਨਾਂ ਦੇ ਕਰਕੇ ਸਾਡੇ ਜਿਹੜੇ ਹਾਊਸਿੰਗ ਕ੍ਰਾਈਸਿਸ ਹੋ ਰਿਹਾ, ਉਹਨਾਂ ਨੇ ਉਹ ਵੀਜ਼ਿਆਂ ਤੇ ਲਗਾਮ ਕੱਸ ਦਿੱਤੀ, ਉਹਨਾਂ ਨੂੰ ਥੋੜਾ ਜਿਹਾ ਟਾਈਟ ਕਰ ਦਿੱਤਾ।
ਹੂੰ ਹੂੰ
ਸੋ ਇਹ ਇਸ ਟਾਈਮ ਟਾਈਟ ਹੈ, ਬਟ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਹੈ ਵੀ ਸਿਚੁਏਸ਼ਨ ਬਦਲੇਗੀ।
ਤੇ ਜੇ ਮੈਂ ਗੱਲ ਕਰਾਂ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਆ ਉਹ ਇਹ ਵੀਡੀਓ ਤਾਂ ਦੇਖਣਗੇ ਜੋ ਬਾਹਰ ਜਾਣ ਨੂੰ ਇੰਟਰਸਟਿਡ ਹੋਏਗਾ, ਤੇ ਲੋਕ ਕੀ ਕਰਨ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਆ, ਉਹ ਕੀ ਕਰ ਸਕਦੇ ਆ ਵੀ ਆਸਾਨੀ ਨਾਲ ਆਸਟਰੇਲੀਆ ਪਹੁੰਚ ਜਾਣ?
ਹਾਂਜੀ, ਜਿਹੜੀ ਮੈਂ ਸੰਦੀਪ ਜੀ ਗੱਲ ਕਰਨਾ ਚਾਹਾਂਗਾ, ਕਿਉਂਕਿ ਜਿਹੜੀ ਮੇਰੀ ਸੈਂਗੁਇਨ ਮਾਈਗ੍ਰੇਸ਼ਨ ਕੰਪਨੀ ਹੈ, ਅਸੀਂ ਸਾਰੇ ਵੀਜ਼ਾਸ ਦੇ ਵਿੱਚ ਡੀਲ ਕਰਦੇ ਹਾਂ, ਬਟ ਸਾਡਾ ਮੇਨ ਜਿਹੜਾ ਫੋਕਸ ਹੈ ਉਹ ਸਕਿਲਡ ਮਾਈਗ੍ਰੇਸ਼ਨ ਔਰ ਵਰਕ ਵੀਜ਼ਾ ਤੇ ਰਹਿੰਦਾ ਹੈ।
ਹੂੰ ਹੂੰ
ਸਾਡਾ ਜੋ ਆਬਜ਼ਰਵੇਸ਼ਨ ਹੈ ਜਾਂ ਦੇਖਣ ਚ ਆਉਂਦਾ ਹੈ, ਵੈਸੇ ਵੀ ਸਾਰਿਆਂ ਨੂੰ ਪਤਾ ਹੀ ਹੈ, ਆਪਣੇ ਥੋੜਾ ਜਿਹਾ ਜਿਹੜੇ ਲੋਕ ਨੇ ਉਹ ਅਨਸਕਿਲਡ ਹੁੰਦੇ ਨੇ, ਮਤਲਬ ਉਹਨਾਂ ਕੋਲ ਕੋਈ ਜ਼ਿਆਦਾ ਸਕਿੱਲ ਕਈ ਵਾਰੀ ਨਹੀਂ ਹੁੰਦਾ। ਸੋ ਮੇਰਾ ਇਹ ਮੰਨਣਾ ਹੈ ਕਿ ਬੱਚੇ ਜਿੱਦਾਂ ਇੱਥੇ ਕਈ ਵਾਰੀ ਬਹੁਤ ਜਲਦੀ ਜਲ ਬਹੁਤ ਛੋਟੀ ਉਮਰਾਂ ਦੇ ਵਿੱਚ ਬਾਹਰ ਪਹੁੰਚਣ ਦੀ ਕੋਸ਼ਿਸ਼ ਕਰਦੇ ਹੈ ਤੇ ਫਿਰ ਉਹਨਾਂ ਤੋਂ ਐਡਜਸਟ ਨਹੀਂ ਹੋ ਪਾਉਂਦੇ, ਉੱਥੇ ਸਟਰਗਲ ਕਰਦੇ ਹੈ। ਸੋ ਜਿੱਥੇ ਤੱਕ ਤੁਸੀਂ ਪੁੱਛਿਆ ਕਿ ਬਈ ਉਹਨਾਂ ਨੂੰ ਮੈਂ ਕੀ ਸਲਾਹ ਦੇਣਾ ਚਾਹਾਂਗਾ, ਤਾਂ ਮੇਰਾ ਮੇਰੀ ਸਲਾਹ ਜਾਂ ਐਡਵਾਈਸ ਇਹ ਹੈ ਕਿ ਬਈ ਜਿੱਥੇ ਤੱਕ ਹੋ ਸਕੇ ਉਹ ਕੋਈ ਸਕਿੱਲ ਡਿਵੈਲਪ ਕਰਨ ਆਪਣੇ ਅੰਦਰ, ਚਾਹੇ ਉਹ ਕੁੱਕਰੀ ਦਾ ਸਕਿੱਲ ਹੈ, ਖਾਣਾ ਬਣਾਉਣ ਦਾ ਸਕਿੱਲ ਹੈ, ਗੱਡੀਆਂ ਠੀਕ ਕਰਨ ਦਾ ਸਕਿੱਲ ਹੈ, ਕਾਰਪੈਂਟਰੀ ਦਾ ਸਕਿੱਲ ਹੈ, ਘਰ ਬਣਾਉਣ ਦਾ ਸਕਿੱਲ ਹੈ, ਕੈਬੀਨੇਟ ਮੇਕਿੰਗ ਦਾ ਸਕਿੱਲ ਹੈ। ਸੋ ਜਦੋਂ ਕੋਈ ਆਪਣੇ ਕੋਲ ਹੇਅਰ ਡਰੈਸਿੰਗ ਦਾ ਸਕਿੱਲ ਹੈ, ਜਦੋਂ ਟੇਲਰਿੰਗ ਦਾ ਸਕਿੱਲ ਹੈ, ਉਹਨਾਂ ਕੋਲ ਉਹ ਸਕਿੱਲ ਆ ਜਾਏਗਾ, ਉਹਨਾਂ ਕੋਲ ਐਕਸਪੀਰੀਅੰਸ ਹੋਏਗਾ, ਫਿਰ ਉਹਨਾਂ ਨੂੰ ਪਰਮਨੈਂਟਲੀ ਮਾਈਗ੍ਰੇਟ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਹੂੰ ਹੂੰ
ਉਹ ਆਸਟਰੇਲੀਆ ਨਹੀਂ ਮਾਈਗ੍ਰੇਟ ਹੋਣਗੇ ਤਾਂ ਕੈਨੇਡਾ ਮਾਈਗ੍ਰੇਟ ਹੋ ਜਾਣਗੇ ਜਾਂ ਕਿਸੇ ਹੋਰ ਕੰਟਰੀ 'ਚ ਪਹੁੰਚ ਜਾਣਗੇ, ਔਰ ਜਦੋਂ ਪਹੁੰਚਣਗੇ ਉਹ ਬਹੁਤ ਵਧੀਆ ਪੈਸੇ ਕਮਾਉਣਗੇ, ਨਾ ਕਿ ਉਹ ਉੱਥੇ ਜਾ ਕੇ ਲੇਬਰ ਕਰਨਗੇ।
ਜੇ ਆਪਾਂ ਗੱਲ ਕਰੀਏ ਖਰਚੇ ਦੀ ਤਾਂ ਕਿੰਨਾ ਕੁ ਖਰਚਾ ਇਸ ਇਨ ਚੀਜ਼ਾਂ ਤੇ ਆਉਂਦਾ ਹੈ ਵੀ ਬੰਦਾ ਜਿਹੜਾ ਕੋਰਸ ਵਗੈਰਾ ਕਰਦਾ ਹੈ?
ਹੂੰ ਦੇਖੋ, ਜੇ ਤਾਂ ਉਹ ਪੜ੍ਹਾਈ ਕਰਨ ਜਾਏਗਾ ਤਾਂ ਕੋਰਸ ਬਹੁਤ ਮਹਿੰਗੇ ਹੈ, ਡਾਲਰਾਂ ਦੇ ਵਿੱਚ ਫੀਸ ਹੈ, ਤੇ ਜੇ ਆਪਾਂ ਆਸਟ੍ਰੇਲੀਅਨ ਡਾਲਰ ਦੀ ਗੱਲ ਕਰੀਏ ਤਾਂ ਇਸ ਟਾਈਮ ਉਹ ਸਤਵੰਜਾ ਰੁਪਏ ਦੇ ਕਰੀਬ ਹੈ। ਤਾਂ ਜੇ ਇੱਕ ਐਵਰੇਜ ਕੋਰਸ ਦੀ ਗੱਲ ਕਰਾਂ ਮੈਂ ਤਾਂ ਸਾਲ ਦੀ ਫੀਸ ਅਪਰੋਕਸੀਮੇਟਲੀ ਪੰਦਰਾਂ ਤੋਂ ਪੱਚੀ ਹਜ਼ਾਰ ਡਾਲਰ ਹੁੰਦੀ ਹੈ। ਸੋ ਤੁਸੀਂ ਉਸ ਨੂੰ ਗੁਣਾ ਕਰਕੇ ਦੇਖ ਸਕਦੇ ਹੋ ਵੀ ਉਹ ਕਿੰਨੀ ਵੱਡੀ ਅਮਾਉਂਟ ਬਣ ਜਾਂਦੀ ਹੈ। ਪਰ ਜੇ ਆਪਾਂ ਪੱਕੇ ਤੌਰ ਤੇ ਜਾਈਏ ਜਾਂ ਪਰਮਿਟ ਲੈ ਕੇ ਜਾਈਏ, ਕੋਈ ਕੰਪਨੀ ਆਪਾਂ ਨੂੰ ਸਪਾਂਸਰ ਕਰ ਦਿੰਦੀ ਹੈ ਉੱਥੇ, ਕਿਉਂਕਿ ਆਪਣੇ ਕੋਲ ਬਹੁਤ ਅੱਛਾ ਸਕਿੱਲ ਹੈ, ਟੈਲੈਂਟ ਹੈ, ਫਿਰ ਉਹ ਖਰਚਾ ਜੀ ਕੁਛ ਮਤਲਬ ਦਸ ਹਜ਼ਾਰ ਡਾਲਰ ਤੋਂ ਵੀ ਥੱਲੇ ਹੋ ਜਾਂਦਾ ਹੈ। ਤੁਸੀਂ ਸਿਰਫ ਆਪਣੀ ਪੀਆਰ ਦੀ ਫੀਸ ਭਰਨੀ ਹੁੰਦੀ ਹੈ, ਜੋ ਕਿ ਕੈਨੇਡਾ ਦੇ ਕੇਸ 'ਚ ਜਿਵੇਂ ਬਹੁਤ ਘੱਟ ਹੁੰਦੀ ਹੈ। ਆਸਟ੍ਰੇਲੀਆ ਦੀ ਇਮੀਗ੍ਰੇਸ਼ਨ ਦੀ ਡਿਪਾਰਟਮੈਂਟ ਦੀ ਫੀਸਾਂ ਥੋੜੀ ਜ਼ਿਆਦਾ ਨੇ, ਬਟ ਉਹ ਕੰਪੈਰੀਟਿਵਲੀ ਉਹ ਫੀਸਾਂ ਬਹੁਤ ਘੱਟ ਨੇ।
ਜਦ ਇੰਨਾ ਘੱਟ ਖਰਚਾ ਆਉਂਦਾ ਹੈ ਤਾਂ ਲੋਕ ਸਹੀ ਤਰੀਕੇ ਨਾਲ ਬਾਹਰ ਕਿਉਂ ਨਹੀਂ ਜਾਣਾ ਚਾਹੁੰਦੇ?
ਅ, ਸੰਦੀਪ ਜੀ, ਹਾਂ, ਇਹ ਅਸੀਂ ਵੀ ਬਹੁਤ ਕਈ ਵਾਰੀ ਹੈਰਾਨੀ ਅ, ਹੁੰਦੀ ਹੈ ਸਾਨੂੰ ਵੀ ਸੋਚ ਕੇ ਜਾਂ ਅ, ਸੁਣ ਕੇ, ਕਿਉਂਕਿ ਬੱਚੇ ਬਹੁਤ ਜਲਦਬਾਜ਼ੀ 'ਚ, ਕਈ ਵਾਰੀ ਮੇਰੇ ਨਾਲ ਹੋਇਆ ਹੈ ਕਿ ਮੇਰੇ ਆਫਿਸ 'ਚ ਬੱਚੇ ਆਉਂਦੇ ਆ, ਉਹ ਇੰਜੀਨੀਅਰਿੰਗ ਦੀ ਥਰਡ ਈਅਰ ਦੀ ਡਿਗਰੀ ਛੱਡ ਕੇ ਆ ਗਏ ਹੁੰਦੇ ਹੈ ਜਾਂ ਉਹਨਾਂ ਦੀ ਬੜੀ ਵਧੀਆ ਪੜ੍ਹਾਈ ਚੱਲ ਰਹੀ ਹੁੰਦੀ ਹੈ ਜਾਂ ਅ- ਵਧੀਆ ਐਕਸਪੀਰੀਅੰਸ ਲੈ ਰਹੇ ਹੁੰਦੇ ਆ, ਵਿੱਚ ਹੀ ਆ ਜਾਂਦੇ ਆ।
ਕਿਆ ਵਜ੍ਹਾ ਹੈ?
ਬਾਅਦ 'ਚੋਂ ਸਾਨੂੰ ਆ ਕੇ ਜਦੋਂ ਪੁੱਛਦੇ ਆ ਕਿ ਤੁ- ਅਸੀਂ ਜੀ ਪੀਆਰ ਕਿੱਦਾਂ ਹੋਵਾਂਗੇ, ਪੀਆਰ ਦਾ ਮਤਲਬ ਪੱਕੇ ਕਿੱਦਾਂ ਹੋਵਾਂਗੇ, ਤਾਂ ਅਸੀਂ ਉਹਨੂੰ ਕਹਿੰਦੇ ਆ ਵੀ ਜੋ ਤੂੰ ਉੱਥੇ ਕਰ ਰਿਹਾ ਸੀ, ਜੇ ਤੂੰ ਛੇ ਮਹੀਨੇ ਜਾਂ ਸਾਲ ਹੋਰ ਕਰ ਲੈਂਦਾ ਤਾਂ ਤੈਨੂੰ ਸਿੱਧਾ ਪੱਕਾ ਪੀਆਰ ਮਿਲ ਜਾਣੀ ਸੀ, ਪਰ ਕਿਉਂਕਿ ਤੂੰ ਹੁਣ ਉਹ ਐਕਸਪੀਰੀਅੰਸ ਵਿੱਚ ਹੀ ਛੱਡ ਕੇ ਆ ਗਿਆ ਜਾਂ ਉਹ ਪੜ੍ਹਾਈ ਵਿੱਚ ਹੀ ਛੱਡ ਕੇ ਤੁਸੀਂ ਆ ਗਏ ਹੋ, ਹੁਣ ਤੁਹਾਨੂੰ ਉਹ ਸਾਰੀ ਚੀਜ਼ਾਂ ਦੁਬਾਰਾ ਤੋਂ ਕਰਨੀ ਪੈਣਗੀਆਂ। ਸੋ ਅ, ਗੱਲ ਕੀ ਹੈ ਕਿ ਅ, ਬੱਚੇ ਆਪਣਾ ਜਿਹੜੇ ਹੈ ਉਹ ਜਲਦਬਾਜ਼ੀ ਕਰ ਜਾਂਦੇ ਹੈ। ਉਹ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਜਿਹੜਾ ਉਹਨਾਂ ਦਾ ਸਮਾਂ ਹੈ, ਫੋਰ ਐਗਜ਼ਾਮਪਲ ਜੀ ਕਿਸੇ ਨੇ ਬਾਰ੍ਹਵੀਂ ਕੀਤੀ, ਕਿਸੇ ਵਜ੍ਹਾ ਨਾਲ ਉਹ ਇੱਕ ਡੇਢ ਸਾਲ ਉਹਦਾ ਕੰਮ ਰੁਕ ਗਿਆ, ਉਹਦੀ ਸਟੂਡੈਂਟ ਵੀਜ਼ਾ ਉਹਨੇ ਅਪਲਾਈ ਕਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਜ਼ਿਆਦਾਤਰ ਆਪਣੇ ਬੱਚੇ ਕਰਦੇ ਆ ਇੱਥੇ। ਉਸ ਦੌਰਾਨ ਉਹਨਾਂ ਨੂੰ ਚਾਹੀਦਾ ਕਿ ਉਹ ਕਿਤੇ ਐਡਮਿਸ਼ਨ ਲੈ ਲੈਣ, ਕੋਈ ਆਈਟੀਆਈ ਦਾ ਕੋਰਸ ਕਰ ਲੈਣ, ਕੋਈ ਕਿਤੇ ਵਰਕ ਐਕਸਪੀਰੀਅੰਸ ਲੈ ਲੈਣ, ਉਹ ਕਿਸੇ ਰੈਸਟੋਰੈਂਟ ਦੇ ਵਿੱਚ ਲੱਗ ਜਾਣ। ਉਹ ਕੱਲ ਨੂੰ ਉਹਨਾਂ ਨੂੰ ਜੌਬ ਲੈਣ ਦੇ ਵਿੱਚ ਵੀ ਹੈਲਪਫੁਲ ਹੋਏਗਾ, ਪੀਆਰ ਲੈਣ ਦੇ ਵਿੱਚ ਵੀ। ਕਿਤੇ ਨਾ ਕਿਤੇ ਉਹ ਜਿਹੜਾ ਐਕਸਪੀਰੀਅੰਸ ਹੈ, ਉਹ ਜਿਹੜਾ ਟਾਈਮ ਉਹਨਾਂ ਨੇ ਵੈਸੇ ਖਰਾਬ ਕਰਨਾ ਸੀ ਇੱਥੇ ਮੌਜ ਮਸਤੀ ਕਰਦੇ ਆ, ਇੱਧਰ ਉੱਧਰ ਘੁੰਮਦੇ ਆ, ਉਹ ਚੀਜ਼ ਨਾ ਕਰੋ, ਆਪਣੇ ਟਾਈਮ ਨੂੰ ਯੂਟਿਲਾਈਜ਼ ਕਰੋ ਤੇ ਐਕਸਪੀਰੀਅੰਸ ਲੈ ਕੇ ਆਓ।
ਸੋ ਅ, ਆਉਣ ਵਾਲੇ ਸਮੇਂ ਦੀ ਗੱਲ ਕਰੀਏ ਤਾਂ ਜਿਹੜੇ ਬਾਹਰ ਜਾਣ ਜਾਣ ਦੇ ਇੱਛੁਕ ਹੈ, ਉਹਨਾਂ ਦਾ ਰੁਝਾਨ ਵਧੇਗਾ ਜਾਂ ਘਟੇਗਾ ਆਉਣ ਵਾਲੇ ਟਾਈਮ ਦੇ ਵਿੱਚ? ਤੁਹਾਨੂੰ ਕੀ ਲੱਗਦਾ? ਤੁਸੀਂ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਹੋ, ਉੱਥੇ ਲੋਕ ਅ, ਜਿਹੜੇ ਕੰਮ ਕਰ ਰਹੇ ਹੋ ਕੀ ਕਹਿੰਦੇ ਆ ਵੀ ਅਸੀਂ ਆ ਕੇ ਪਛਤਾ ਰਹੇ ਹਾਂ ਜਾਂ ਅਸੀਂ ਵਾਪਸ ਚਲੇ ਜਾਈਏ ਜਾਂ ਆਉਣਾ ਨਹੀਂ ਚਾਹੀਦਾ ਸੀ ਉਰੇ? ਉਹ ਰੁਝਾਨ ਵਧੇਗਾ ਜਾਂ ਘਟੇਗਾ ਆਉਣ ਵਾਲੇ ਟਾਈਮ ਦੇ ਵਿੱਚ?
ਸੰਦੀਪ ਜੀ, ਜਿੱਥੇ ਤੱਕ ਆਸਟ੍ਰੇਲੀਆ ਦਾ ਸਵਾਲ ਹੈ, ਆਸਟ੍ਰੇਲੀਆ ਦੀ ਆਬਾਦੀ ਅ, ਪੂਰੇ ਦੇਸ਼ ਦੀ ਹੀ ਆਬਾਦੀ ਅਰਾਊਂਡ ਛੱਬੀ ਮਿਲੀਅਨ, ਸਾਢੇ ਛੱਬੀ ਮਿਲੀਅਨ ਦੇ ਆਸ-ਪਾਸ ਹੈ, ਜੋ ਕਿ ਮੈਨੂੰ ਲੱਗਦਾ ਪੰਜਾਬ ਦੀ ਆਬਾਦੀ ਤੋਂ ਵੀ ਘੱਟ ਹੈ।
ਹੂੰ ਹੂੰ
ਤਾਂ ਦੇਸ਼ ਉਹ ਢਾਈ ਗੁਣਾ ਵੱਡਾ ਹੈ ਭਾਰਤ ਨਾਲੋਂ, ਤੇ ਇਸ ਕਰਕੇ ਉੱਥੇ ਲੇਬਰ ਦੀ ਸ਼ਾਰਟੇਜ ਔਰ ਸਕਿਲਡ ਲੇਬਰ ਦੀ ਸ਼ਾਰਟੇਜ ਬਹੁਤ ਜ਼ਿਆਦਾ ਹੈ ਔਰ ਇਹ ਵੱਧਦੀ ਜਾਏਗੀ, ਵੱਧਦੀ ਜਾ ਰਹੀ ਹੈ।
ਹੂੰ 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 ਹੂੰ।
ਜਿੰਨਾ ਕੁ ਸਕਿੱਲ ਔਰ ਜਿੰਨੀ ਕੁ ਐਕਸਪੀਰੀਅੰਸ ਆਪਣੇ ਇੰਡੀਅਨ ਪੀਪਲ ਨੂੰ, ਮਤਲਬ ਜੇ ਆਪਾਂ ਗੱਲ ਕਰੀਏ, ਹੁੰਦਾ ਹੈ, ਚਾਹੇ ਉਹ ਕਿਸੇ ਵੀ ਪ੍ਰੋਫੈਸ਼ਨ ਦਾ ਲੈ ਲਈਏ, ਉਹ ਇੰਨੇ ਕੁ ਸਕਿਲਡ ਹੋ ਜਾਂਦੇ ਨੇ ਤਾਂ ਉਹਨਾਂ ਦੀ ਡਿਮਾਂਡ ਤਾਂ ਹੈ ਉੱਥੇ। ਪਰ ਕਈ ਵਾਰੀ ਆਪਣੇ ਜਿਹੜੇ ਲੋਕ ਨੇ ਉਹ ਇੰਗਲਿਸ਼ ਦੀ ਨੌਲੇਜ ਕਰਕੇ ਜਾਂ ਕਿਉਂਕਿ ਉਹਨਾਂ ਦੇ ਸਕਿੱਲ ਇੰਨੇ ਵਧੀਆ ਨਹੀਂ ਹੁੰਦੇ, ਕਮਿਊਨੀਕੇਸ਼ਨ ਸਕਿੱਲ ਦੀ ਮੈਂ ਗੱਲ ਕਰ ਰਿਹਾ, ਇਸ ਕਰਕੇ ਉਹ ਮਾਰ ਖਾ ਜਾਂਦੇ ਆ। ਸੋ ਡਿਮਾਂਡ ਤਾਂ ਦਿਨ ਬ ਦਿਨ ਵੱਧ ਰਹੀ ਹੈ ਸੰਦੀਪ ਜੀ, ਔਰ ਇਹ ਟ੍ਰੈਂਡ, ਇਹ ਰੁਝਾਨ ਇਹ ਵਧੇਗਾ, ਇਹ ਘਟੇਗਾ ਨਹੀਂ।
ਹੂੰ ਹੂੰ
ਪਲੱਸ ਇੰਡੀਆ ਦੇ ਵਿੱਚ ਵੀ ਓਵਰ ਪੋਪੂਲੇਟਿਡ ਕੰਟਰੀ ਹੈ ਸਾਡਾ, ਸਾਡੇ ਕੋਲ ਸਕਿਲਡ ਪੀਪਲ ਦੀ ਕੋਈ ਕਮੀ ਨਹੀਂ ਹੈ।
ਹੂੰ ਹੂੰ ਹੂੰ
ਸੋ ਉਹਨਾਂ ਨੂੰ ਮਤਲਬ ਉਹ ਜਾਣ ਦਾ ਉੱਥੇ ਰੁਝਾਨ ਹੋਰ ਜ਼ਿਆਦਾ ਵਧੇਗਾ, ਕਿਉਂਕਿ ਇੱਥੇ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ।
ਹੂੰ ਹੂੰ ਅੱਜ ਤਾਂ ਤੁਸੀਂ ਪੁਨੀਤ ਜੀ ਆਸਟਰੇਲੀਆ ਤੋਂ ਆ ਕੇ ਉਰੇ ਲੋਕਾਂ ਦੀ ਸੇਵਾ ਕਰ ਰਹੇ ਹੋ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੈਗਾ ਵੀ ਕੁਝ ਇਹੋ ਜਿਹਾ ਸੋਚਿਆ ਤੁਸੀਂ ਕਿ ਇੰਡੀਆ ਦੇ ਵਿੱਚ ਵੀ ਆਪਾਂ ਨੂੰ ਦਫ਼ਤਰ ਬਣਾਉਣੇ ਚਾਹੀਦੇ ਹੈ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ?
ਹਾਂ ਸੰਦੀਪ ਜੀ, ਕਿਉਂ ਨਹੀਂ, ਅਸੀਂ ਕਰਨਾ ਚਾਹਾਂਗੇ, but as a registered migration agent, as a registered migration advisor in Australia, ਮੈਨੂੰ ਇੱਦਾਂ ਲੱਗਦਾ ਕਿ ਮੈਂ ਜਿਸ ਦਿਨ ਆਪਣਾ ਆਫਿਸ ਖੋਲਾਂਗਾ, ਚਾਹੇ ਉਹ ਰਾਜਪੁਰਾ ਦੇ ਵਿੱਚ ਖੋਲਾਂਗਾ ਜਾਂ ਆਸ-ਪਾਸ ਦੇ ਕਿਸੇ ਸ਼ਹਿਰ ਦੇ ਵਿੱਚ ਖੋਲਾਂਗਾ, ਤਾਂ ਮੇਰਾ ਜਿਹੜਾ ਸਟਾਫ ਉੱਥੇ ਬੈਠਾ ਹੋਏਗਾ, ਜਿਹੜੇ ਮੇਰੇ ਉੱਥੇ ਐਡਵਾਈਜ਼ਰਸ ਹੋਣਗੇ ਜਾਂ ਮੈਂ ਸ਼ਾਇਦ ਖੁਦ ਆ ਕੇ ਬੈਠਾਂਗਾ, ਤਾਂ ਉਹ ਪੂਰੇ ਸਕਿਲਡ, ਪੂਰੇ ਪ੍ਰੋਫੈਸ਼ਨਲ ਐਡਵਾਈਸ ਦੇਣ।
ਹੂੰ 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 ਹੂੰ
ਇਹ ਨਹੀਂ ਕਿ ਆਪਾਂ ਨੇ ਜਸਟ ਉੱਦਾਂ ਹਾਇਰਿੰਗ ਕਰ ਲਿੱਤੀ, ਕਿਸੇ ਆਪਾਂ ਨੇ ਸਟਾਫ ਰੱਖ ਲਿੱਤਾ, ਪੈਸੇ ਬਚਾਉਣ ਦੇ ਲਈ ਰੱਖ ਲਿੱਤਾ। ਸੋ ਮੇਰਾ ਜਿਹੜਾ ਸਟਾਫ ਹੋਏਗਾ ਉਹ ਪੂਰਾ ਉੱਥੇ ਦੀ ਜਿਹੜੀ ਗਾਈਡਲਾਈਨਸ ਹੈ ਆਸਟ੍ਰੇਲੀਆ ਦੀ, ਉਹ ਚਾਹੇ ਉਹ ਕਿਊ ਈ ਏ ਸੀ ਦਾ ਸਰਟੀਫਿਕੇਟ ਹੁੰਦਾ ਹੈ ਜਾਂ ਰਜਿਸਟਰਡ ਮਾਈਗ੍ਰੇਸ਼ਨ ਐਡਵਾਈਜ਼ਰ ਦਾ ਸਰਟੀਫਿਕੇਟ ਹੁੰਦਾ, ਉਹ ਲੈ ਕੇ ਉਹ ਪਿੱਛੇ ਕੰਧ 'ਤੇ ਉਹਨਾਂ ਦੇ ਲੱਗਿਆ ਹੋਏਗਾ, ਉਹ ਤਾਂ ਬੈਠਣਗੇ, ਆਫਿਸ ਤਾਂ ਤਾਂ ਖੋਲਾਂਗੇ ਅਸੀਂ।
ਠੀਕ ਹੈ। ਜੇ ਆਪਾਂ ਗੱਲ ਕਰੀਏ ਕਿ ਆਪਾਂ ਸਕਿੱਲਸ ਦੀ ਗੱਲ ਕੀਤੀ ਹੈ ਪਹਿਲੇ ਵੀ ਕਈ ਤਰੀਕੇ ਹੁੰਦੇ ਬਾਹਰ ਜਾਣ ਵਾਸਤੇ, ਹੈ ਨਾ, ਤੇ ਕਿਹੜਾ ਸਭ ਤੋਂ ਵਧੀਆ ਸਕਿੱਲ ਇਹੋ ਜਿਹਾ ਹੈਗਾ ਜਿਸ ਤਰ੍ਹਾਂ ਕੋਈ ਉਸਨੂੰ ਇਸਤੇਮਾਲ ਕਰੇ, ਉਸ 'ਤੇ ਚਲੇ ਤਾਂ ਉਹ ਬਾਹਰ ਜਾ ਸਕਦਾ ਬੜੇ ਵਧੀਆ ਤਰੀਕੇ ਦੇ ਨਾਲ?
ਹੂੰ ਮੈਂ ਤੁਹਾਨੂੰ ਸੰਦੀਪ ਜੀ ਬੜਾ ਅੱਛਾ ਇੰਸੀਡੈਂਟ ਦੱਸਦਾ।
ਹੂੰ ਹੂੰ
ਤੁਸੀਂ ਪਤਾ ਹੀ ਹੈ ਤੁਹਾਨੂੰ, ਅਸੀਂ ਅੱਜ ਈਗਲ ਮੋਟਲ ਆਪਣਾ ਕੌਨ ਆਏ ਸੀ ਸਾਡੇ ਕੋਲ ਕਾਫੀ ਸਾਰੇ ਕਲਾਇੰਟਸ ਮਿਲਣ ਲਈ।
ਹਾਂ ਹਾਂ ਬਿਲਕੁਲ। ਹੂੰ ਹੂੰ ਹੂੰ
ਇੱਕ ਦੋ ਦਿਨ ਪਹਿਲਾਂ ਮੈਂ ਆਪਣੇ ਹੇਅਰ ਕੱਟ ਵਗੈਰਾ ਕਰਵਾਉਣ ਦੇ ਲਈ ਇੱਕ ਲੋਕਲ ਸੈਲੂਨ ਦੇ ਵਿੱਚ ਗਿਆ, ਤਾਂ ਉਹ ਲੜਕਾ ਉੱਥੇ ਜਿਹੜਾ ਮੈਨੂੰ ਮਿਲ ਗਿਆ, ਮੈਂ ਉਹਨੂੰ ਵੈਸੇ ਹੀ ਪੁੱਛ ਲਿਆ, ਉੱਥੇ ਕੁਦਰਤੀ ਮੇਰੇ ਬਿਜ਼ਨਸ ਪਾਰਟਨਰ ਹੈ ਉੱਥੇ ਆਫਿਸ 'ਚ, ਤਾਂ ਮੈਂ ਉਹਨਾਂ ਨੂੰ ਕਿਹਾ ਮੈਂ ਬਾਲ ਕਟਾ ਰਿਹਾ, ਤਾਂ ਉਹਨਾਂ ਨੇ ਨਾਲ ਦੀ ਨਾਲ ਮੈਨੂੰ ਕਿਹਾ ਕਿ ਯਾਰ ਪੁੱਛ ਲਈ ਇਹਨੂੰ, ਜੇ ਇਹਨੂੰ ਆਸਟ੍ਰੇਲੀਆ ਆਉਣਾ ਵੀ ਆਪਣੇ ਕੋਲ ਇੱਥੇ ਬੰਦੇ ਬਹੁਤ ਹੈ ਜਿਹੜੇ ਉਹਨਾਂ ਨੂੰ ਹੇਅਰ ਡਰੈਸਰ ਚਾਹੀਦੇ ਨੇ।
ਹੂੰ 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 ਘੱਟ ਹੈ।
ਤਾਂ ਮੈਂ ਮੁੰਡੇ ਨੂੰ ਪੁੱਛਿਆ, ਉਹ ਮੇਰੇ ਆਫਿਸ ਆਇਆ ਹੋਇਆ ਸੀ, ਹੁਣ ਅਸੀਂ ਮੀਟਿੰਗ ਕੀਤੀ ਹੈ, ਬੈਠੇ ਸੀ, ਡਿਸਕਸ਼ਨ ਕਰ ਰਹੇ ਸੀ।
ਹੂੰ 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 ਹੂੰ
ਸੋ ਮੈਂ ਐਗਜ਼ਾਮਪਲ ਦੇ ਰਿਹਾ ਕਿ ਹੇਅਰ ਡਰੈਸਰ, ਪਰ ਪ੍ਰੋਬਲਮ ਇਹ ਹੈ ਕਿ ਹੇਅਰ ਡਰੈਸਰ ਦੇ ਵਾਸਤੇ ਤੁਹਾਨੂੰ ਮੰਨ ਲਓ ਦੋ ਤੋਂ ਚਾਰ ਸਾਲ ਦਾ ਐਕਸਪੀਰੀਅੰਸ ਚਾਹੀਦਾ ਹੈ, ਕੋਈ ਛੋਟੀ ਮੋਟੀ ਤੁਸੀਂ ਡਿਪਲੋਮਾ ਸਰਟੀਫਿਕੇਟ ਕੁਝ ਕੀਤਾ ਹੋਵੇ ਤੇ ਤੁਹਾਡੇ ਸਕਿੱਲ ਹੋਣ।
ਹੂੰ ਹੂੰ
ਨਾਲੋਂ ਨਾਲ ਇੰਗਲਿਸ਼ ਦੀ ਰਿਕੁਆਇਰਮੈਂਟ ਵੀ ਰਹਿੰਦੀ ਹੈ ਕਿ ਹੁਣ ਮੰਨ ਲਓ ਅਸੀਂ ਆਸਟ੍ਰੇਲੀਆ ਦੇ ਵਿੱਚ ਗਏ ਹੈ ਤੇ ਉੱਥੇ ਇੱਕ ਉਮੀਦ ਕਰ ਰਹੇ ਕਿ ਸਾਨੂੰ ਕੋਈ ਸਪੋਂਸਰ ਕਰ ਦੇ ਹੇਅਰ ਡਰੈਸਰ ਨੂੰ, ਤਾਂ ਹੁਣ ਜੇ ਉੱਥੇ ਬਾਲ ਕੱਟਾਂਗੇ ਤਾਂ ਉੱਥੇ ਹਰ ਕਮਿਊਨਿਟੀ ਦਾ ਬੰਦਾ ਆਏਗਾ, ਗੋਰਾ ਵੀ ਆਏਗਾ, ਹੋਰ ਵੀ ਆਉਣਗੇ, ਤਾਂ ਇੰਗਲਿਸ਼ ਵੀ ਆਉਣੀ ਚਾਹੀਦੀ ਹੈ ਨਾਲ ਦੀ ਨਾਲ।
ਹੂੰ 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 ਹੂੰ
ਸੋ ਇਹ ਥੋੜ੍ਹੀ ਕਮੀ ਹੁੰਦੀ ਹੈ ਆਪਣੇ ਜਿਹੜੇ ਇੱਥੇ ਦੇ ਸਕਿਲਡ ਪੀਪਲ ਹੈ ਨਾ, ਉਹਨਾਂ ਨੂੰ ਜੇ ਸਕਿੱਲ ਆਉਂਦਾ ਤਾਂ ਉਹਨਾਂ ਦੀ ਇੰਗਲਿਸ਼ ਬਹੁਤ ਪੂਅਰ ਹੁੰਦੀ ਹੈ। ਬਟ ਜਿੱਥੇ ਤੱਕ ਸਵਾਲ ਹੈ ਤੁਸੀਂ ਸਕਿੱਲ ਦੀ ਪੁੱਛ ਰਹੇ ਹੋ ਵੀ ਕਿਹੜੇ ਸਕਿੱਲਸ ਦੀ ਡਿਮਾਂਡ ਹੈ, ਤਾਂ ਜਿਹੜੇ ਵੀ ਟਰੇਡਸ ਦੇ ਸਕਿੱਲ ਨੇ, ਹੇਅਰ ਡਰੈਸਰ ਹੋ ਗਿਆ, ਸ਼ੈਫ ਹੋ ਗਿਆ, ਕੁੱਕ ਹੋ ਗਿਆ, ਅ, ਆਪਣਾ ਟੇਲਰ ਹੋ ਗਿਆ, ਡਰੈਸ ਮੇਕਰ ਹੋ ਗਿਆ, ਬਾਰਬਰ ਹੋ ਗਿਆ, ਬ੍ਰਿਕਲੇਅਰ ਹੋ ਗਿਆ, ਜਿਹੜੇ ਬਿਲਕੁਲ ਛੋਟੇ ਛੋਟੇ ਆਕਿਊਪੇਸ਼ਨ ਨੇ, ਫਲੋਰਿਸਟ ਹੋ ਗਿਆ, ਫਲੋਰਿਸਟ ਮਤਲਬ ਜਿਹੜਾ ਫੁੱਲ ਫੁੱਲ ਦੇ ਗੁਲਦਸਤੇ ਬਣਾਉਣੇ ਆਉਂਦੇ ਆ ਇਹਨਾਂ, ਫੋਟੋਗ੍ਰਾਫਰ ਹੋ ਗਿਆ, ਕੋਰੀਓਗ੍ਰਾਫਰ ਹੋ ਗਿਆ ਜਿਹੜਾ ਡਾਂਸ ਸਿਖਾਉਂਦਾ ਹੈ। ਬਹੁਤ ਅੱਛੀ ਡਿਮਾਂਡ ਹੈ ਇਹਨਾਂ ਦੀ, ਬਟ ਉਹ ਸਕਿੱਲ ਹੋਣਾ, ਉਹਦੀ ਪੜ੍ਹਾਈ ਹੋਣਾ ਤੇ ਨਾਲੋਂ ਨਾਲ ਉਹਦਾ ਤਿੰਨ ਤੋਂ ਦੋ ਤੋਂ ਪੰਜ ਸਾਲ ਦਾ ਐਕਸਪੀਰੀਅੰਸ ਹੋਣਾ ਲਾਜ਼ਮੀ ਹੈ ਉਹਦੇ ਲਈ, ਔਰ ਉਹ ਐਕਸਪੀਰੀਅੰਸ ਦਾ ਪ੍ਰੂਫ ਵੀ ਚਾਹੀਦਾ ਹੈ। ਇਹ ਨਹੀਂ ਕਿ ਤੁਸੀਂ ਕਹਿ ਦਿਓ ਕਿ ਆਹ ਲਓ ਜੀ, ਸਾਡਾ ਇਹ ਲੈਟਰ ਹੈਡ ਹੈ, ਲੈਟਰ ਹੈਡ ਹੈ, ਇਸ ਤੇ ਲਿਖ ਕੇ ਦੇਤਾ ਜੀ ਕਿਸੇ ਨੇ, ਉਹ ਨਹੀਂ ਮੰਨ- ਉਹ ਕਿਸੇ ਕੰਮ ਦਾ ਨਹੀਂ ਹੈ।
ਅਸੀਂ ਚਾਰ ਸਾਲ ਹੂੰ ਹੂੰ। ਸੋ ਪੁਨੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਖਰ ਦੇ ਵਿੱਚ ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ ਸੰਦੀਪ ਜੀ, ਮੈਂ ਤੁਹਾਡਾ thank you ਕਰਨਾ ਚਾਹਾਂਗਾ ਵੀ ਤੁਸੀਂ ਮੈਨੂੰ ਇਹ ਅਪਰਚੂਨਿਟੀ ਦਿੱਤੀ ਕਿ ਮੈਂ ਰਾਜਪੁਰਾ ਦੇ ਲੋਕਾਂ ਨਾਲ ਅ, ਰੂਬਰੂ ਹੋ ਸਕਾਂ, ਮੈਂ ਉਹਨਾਂ ਨੂੰ ਆਪਣਾ ਮੈਸੇਜ ਦੇ ਸਕਾਂ। ਤੇ ਮੈਸੇਜ ਇਹੀ ਹੈ ਜੀ ਕਿ ਆਪਣਾ ਸ- ਅ, ਆਪਣਾ ਸਕਿਲਡ ਮਾਈਗ੍ਰੇਸ਼ਨ ਦੇ ਉੱਪਰ ਧਿਆਨ ਦਿਓ, ਵਰਕ ਵੀਜ਼ਾਸ ਦੇ ਉੱਪਰ ਧਿਆਨ ਦਿਓ। ਇਹ ਜ਼ਰੂਰੀ ਨਹੀਂ ਹੁੰਦਾ ਕਿ ਸਟੱਡੀ ਵੀਜ਼ਾ ਲਗਵਾ ਕੇ ਜਾਂ ਆਪਾਂ ਨੇ ਹੋਰ ਅ, ਪੁੱਠੇ ਸਿੱਧੇ ਵੀਜ਼ੇ ਅਪਲਾਈ ਕਰਕੇ ਹੀ ਬਾਹਰ ਪਹੁੰਚਣਾ ਹੈ। ਉਹਦੇ ਲਈ ਪਲੈਨਿੰਗ ਕਰੋ। ਥੋੜਾ ਜਿਹਾ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਹੈ, ਥੋੜਾ ਸਮਾਂ ਲੈਂਦੀ ਹੈ ਚੀਜ਼ਾਂ, ਬਟ ਗਾਈਡੈਂਸ ਸਹੀ ਲੈ ਲਓ ਤੇ ਗਾਈਡੈਂਸ ਜਿਹੜੇ ਜਿਸ ਤੋਂ ਵੀ ਤੁਸੀਂ ਲੈ ਰਹੇ ਹੋ, ਇਹ ਤੁਸੀਂ ਮੇਕ ਸ਼ੋਰ ਕਰਨਾ ਹੈ ਕਿ ਉਹ ਬੰਦੇ ਕੋਲ ਕੋਈ ਲਾਇਸੈਂਸ ਹੈ ਉਸ ਚੀਜ਼ ਦਾ, ਉਸ ਚੀਜ਼ ਦੀ ਕੋਈ ਅਥਾਰਟੀ ਹੈ, ਤਾਂ ਹੀ ਉਹ ਤੁਹਾਨੂੰ ਐਡਵਾਈਸ ਦੇਵੇ।
ਹੂੰ ਹੂੰ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਸਟੂਡੀਓ ਦੇ ਵਿੱਚ ਆਉਣ ਵਾਸਤੇ। ਤੇ ਤੁਸੀਂ ਸੁਣ ਰਹੇ ਸੀ ਪੁਨੀਤ ਗੁਪਤਾ ਜੀ, ਸਪੈਸ਼ਲ ਆਸਟਰੇਲੀਆ ਤੋਂ ਸਾਡੇ ਸਟੂਡੀਓ ਦੇ ਵਿੱਚ ਆਏ ਆ। ਅੱਜ ਤੁਹਾਨੂੰ ਕਾਫੀ ਸਮਝ ਆਇਆ ਹੋਣਾ ਬਾਹਰ ਜਾਣ ਵਾਸਤੇ ਕਈ ਅੱਛੇ ਤਰੀਕੇ ਵੀ ਹੁੰਦੇ ਆ ਬਾਹਰ ਜਾਣ ਵਾਸਤੇ, ਕਿਉਂਕਿ ਲੋਕਾਂ ਨੂੰ ਬਾਹਰ ਜਾਣ ਦੀ ਹੋੜ ਬਹੁਤ ਲੱਗੀ ਹੋਈ ਹੈ, ਜਿਸ ਕਰਕੇ ਲੋਕ ਪੈਸਾ ਖਰਚ ਕਰਕੇ ਆਪਣੀ ਜ਼ਮੀਨਾਂ ਵੇਚ ਕੇ ਗਲਤ ਰਾਹ ਵੀ ਤੁਰ ਪੈਂਦੇ ਆ ਤੇ ਬਾਅਦ ਦੇ ਵਿੱਚ ਪਛਤਾਣਾ ਪੈਂਦਾ ਹੈ। ਸੋ ਫਿਲਹਾਲ ਤੁਸੀਂ ਦਿਓ ਇਜਾਜ਼ਤ ਸੰਦੀਪ ਚੌਧਰੀ ਨੂੰ ਤੇ ਆਪਾਂ ਫੇਰ ਮਿਲਾਂਗੇ ਇੱਕ ਨਵੇਂ ਮਹਿਮਾਨ ਦੇ ਨਾਲ। ਧੰਨਵਾਦ।
Thank you.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।